ਹਾਂਜੀ ਦੋਸਤੋ, ਦੇਖ ਸਕਦੇ ਹੋ ਹਲਾਂ ਦੀ ਹਲਾਂ ਦੀ ਵੈਰਾਈਟੀ। ਲੈ ਵੀ ਦੋਸਤੋ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀਆਂ ਇਹ ਤਵੀਆਂ ਨੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿਸਾਨ ਮੇਲਾ ਰਾਜਪੁਰਾ। ਦੋਸਤੋ, ਆਪਾਂ ਪਹੁੰਚ ਗਏ ਸੀ। ਇਹ ਦੇਖੋ ਰੂਟਾਵੀਟਰ ਕਿਤੇ ਕਿਤੇ ਯਾਰਡ ਤੇ ਪਾਈਆਂ ਨੇ।
ਔਰ ਸਾਡੇ ਸਤਿਕਾਰਯੋਗ ਸ਼੍ਰੀ ਰਾਕੇਸ਼ ਬਹਿਲ ਜੀ, ਕਿਸਾਨ ਯੂਨੀਅਨ ਦੇ ਰਾਸ਼ਟਰੀ ਅਧਿਅਕਸ਼ ਸ਼ਾਮਲ ਹੋਣ ਜਾ ਰਹੇ ਹੈ ਇੱਕ ਦੋ ਮਿੰਟਾਂ ਤੱਕ। ਸੋ ਮੰਚ ਉੱਪਰ ਆਉਣਗੇ, ਸੋ ਆਪਣੇ ਵਿਚਾਰ ਸਾਂਝੇ ਕਰਨਗੇ ਸਾਰੇ ਹੀ ਕਿਸਾਨ ਵੀਰਾਂ ਦਾ। ਬਿਲਕੁਲ ਸਾਰੀਆਂ ਹੀ ਸ਼੍ਰੀ ਰਾਕੇਸ਼ ਬਹਿਲ।
ਕੁਦਰਤ ਨੇ ਦਿੱਤੀ ਹੋਈ ਬੂਟੀ ਆ, ਹਰਬਲ ਟੌਨਿਕ ਬੂਟੀ ਆ। ਇਹਨੂੰ ਕੋਈ ਵੀ ਜਿਹੜਾ ਵਾ ਕੋਈ ਚੈਲੰਜ ਨਹੀਂ ਕਰ ਸਕਦਾ। ਜੇ ਕੋਈ ਇਹਨੂੰ ਨਸ਼ਾ ਸਾਬਤ ਕਰ ਦੇ ਤੇ ਅਸੀਂ ਇੱਕ ਕਰੋੜ ਰੁਪਈਆ ਇਨਾਮ ਦੇਵਾਂਗੇ, ਕੋਈ ਨਸ਼ਾ ਸਾਬਤ ਕਰ ਦੇ। ਜਿਸ ਤਰ੍ਹਾਂ ਇਹ ਦਵਾਈਆਂ ਦੇ ਵਿੱਚ ਪੈਂਦੀ ਆ, ਜਿੰਨੀਆਂ ਦਵਾਈਆਂ ਆਲ ਵਰਲਡ ਦੀਆਂ ਦਵਾਈਆਂ ਉੱਤੇ ਅਫੀਮ ਪੈਂਦੀ ਆ। ਤੇ ਅਫੀਮ ਇਹ ਜਿਹੜੀਆਂ ਸਾਡੀਆਂ ਮਾਵਾਂ ਜਿਹੜੀਆਂ ਖਾਂਦੀਆਂ ਸੀ, ਸਾਡੇ ਬੱਚਿਆਂ ਨੂੰ ਉਦੋਂ ਜਿਹੜੇ ਆ ਹੁਣ ਆਪਾਂ ਦੇ ਦਿੰਦੇ ਆ, ਜਨਮ ਘੁੱਟੀ ਦੇ ਦਿਓ, ਫਲਾਣੀ ਦੇ ਦਿਓ, ਮਾਸਾ ਕੁ ਅਫੀਮ ਦੇ ਕੇ ਸਵਾ ਦਿੰਦੀਆਂ, ਇਹ ਕੰਮ ਕਰਦੀਆਂ ਸੀ। ਤੇ ਜੇ ਕਿਸੇ ਨੂੰ ਖੰਘ ਜ਼ੁਕਾਮ ਹੁੰਦੀ ਸੀ, ਉਹ ਵੀ ਖਾ ਕੇ ਜਿਹੜਾ ਸੀਗਾ ਉਹ ਆਪਣਾ ਅਹ, ਤੰਦਰੁਸਤ ਹੋ ਜਾਂਦਾ ਸੀ। ਹੁਣ ਵੀ ਜਿੰਨੇ ਮੈਡੀਕਲ ਸਟੋਰਾਂ ਦੇ ਵਿੱਚ ਜੋ ਵੀ ਦਵਾਈਆਂ, ਉਹਨਾਂ ਦੀ ਅਫੀਮ ਆ ਰਹੀ ਹੈ।
ਇੰਨੀ ਜੀ ਇੰਨੀ ਮੰਗਾਂ ਤੋਂ ਬਾਅਦ ਵੀ ਕਿਉਂ ਪੰਜਾਬ ਸਰਕਾਰ ਜੀ ਖਸਖਸ ਦੀ ਖੇਤੀ ਲਈ ਕਿਸਾਨਾਂ ਨੂੰ ਇਜਾਜ਼ਤ ਨਹੀਂ ਦੇ ਰਹੀ, ਇਹਦੇ ਬਾਰੇ ਦੱਸੋ।
ਅਸੀਂ ਤੇ ਇਹ ਸੋਚਦੇ ਹਾਂ ਕਿ ਇਹਦੇ ਉੱਤੇ ਕੋਈ ਮਾਫੀਆ ਬੈਠਾ ਵਾ, ਜਿਸ ਤਰ੍ਹਾਂ ਅਡਾਨੀ ਅੰਬਾਨੀ ਹੋਣੀ ਜਿਹੜੇ ਆ ਉਹ ਸਰਕਾਰਾਂ ਬਣਾ ਰਹੇ ਆ, ਇਸ ਤਰ੍ਹਾਂ ਪੰਜਾਬ ਸਰਕਾਰ ਤੇ ਵੀ ਕੋਈ ਨਾ ਕੋਈ ਡੰਡੇ ਵਾਲਾ ਬੈਠਾ ਜਿਹੜਾ ਇਹਨਾਂ ਨੂੰ ਕਰਨ ਨਹੀਂ ਦਿੰਦਾ। ਹੋਰ ਸਾਡੇ ਵਿੱਚੋਂ ਹੀ ਜਾਂਦੇ ਆ ਇੱਥੇ ਸਾਡੇ ਨਾਲ ਗੱਲਾਂ ਬਾਤਾਂ। ਭਗਵੰਤ ਮਾਨ ਨੂੰ ਇਦਾਂ ਘੇਰ ਕੇ ਅਸੀਂ ਜਦੋਂ ਐਮਪੀ ਸੀਗਾ ਉਸ ਤਰ੍ਹਾਂ ਮਨਾਉਂਦੇ ਰਹੇ, ਆਂਦਾ ਸੀ ਵਧੀਆ ਤੁਹਾਡੀ ਮੰਗ ਆ, ਤੇ ਪਰ ਜਦੋਂ ਹੁਣ ਕੁਰਸੀ ਤੇ ਬਹਿ ਗਿਆ, ਉਹਦੇ ਉੱਤੇ ਪਤਾ ਨਹੀਂ ਕੌਣ ਬਹਿ ਗਿਆ, ਸਾਨੂੰ ਨਹੀਂ ਪਤਾ। ਜਾਂ ਤੇ ਜੇ ਨਹੀਂ ਕੋਈ ਕਰਨ ਦਿੰਦਾ, ਅਸਤੀਫਾ ਦੇ ਦੇ। ਪੰਜਾਬ ਦਾ ਅਸੀਂ ਸੋਚਣਾ ਵਾ, ਪੰਜਾਬ ਦਾ ਬੇੜਾ ਥੋੜਾ ਗਰਕ ਕਰਨਾ। ਜੇ ਸਾਡੀ ਨੌਜਵਾਨੀ ਨਾ ਰਹੀ ਤੇ ਅਸੀਂ ਮੁੱਖ ਮੰਤਰੀ, ਅਸੀਂ ਰਾਜ ਭਾਗ ਕੀ ਕਰਨਾ ਜੇ ਸਾਡੀ ਕਿਸਾਨੀ ਜਵਾਨੀ ਨਾ ਰਹੀ।
ਜਿੱਦਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ ਨੇ ਬਹੁਤ ਹੱਦ ਤੱਕ ਖਤਮ ਕਰ ਰੱਖਿਆ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੀ ਕਰਨਾ ਚਾਹੀਦਾ?
ਇਹੋ ਕੁਝ ਕਰਕੇ ਹੀ ਅਸੀਂ ਜਿਹੜਾ ਨਾ ਇਹ ਜਥੇਬੰਦੀ ਸਾਡੀ ਹੋਂਦ ਦੇ ਵਿੱਚ ਆਈ, ਅੱਠ ਦਸ ਸਾਲ ਹੋ ਗਏ ਆ। ਇਹ ਡਾਕਟਰ ਧਰਮਵੀਰ ਗਾਂਧੀ ਹੋਣਾ ਨੇ, ਸਾਰਿਆਂ ਨੇ, ਡਾਕਟਰਾਂ ਨੇ ਇਹ ਸਾਰਾ ਹੀ ਇਹਦੇ ਉੱਤੇ ਰਿਸਰਚ ਕਰਕੇ ਤੇ ਇਹ ਪੋਸਤ ਫੀਮ ਦਾ ਠੇਕਾ ਜਿਹੜਾ ਨਾ ਇਹ ਇਹਦੇ ਵਾਸਤੇ ਇਹਨੂੰ ਰਿਕਮੈਂਡ ਕਰਨ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਆ ਪੰਜਾਂ ਛੇਆਂ ਡਾਕਟਰਾਂ ਨੇ ਵੀ ਜੇ ਇਹਨੂੰ ਆਪਾਂ ਨੌਜਵਾਨੀ ਨੂੰ ਮਰੋੜਨਾ ਹੈ ਤੇ ਰਵਾਇਤੀ ਨਸ਼ੇ ਜਿਹੜੇ ਆ, ਇਹ ਰਵਾਇਤੀ ਬੂਟੀਆਂ ਜਿਹੜੀਆਂ ਸਾਨੂੰ ਲਿਆਉਣੀਆਂ ਚਾਹੀਦੀਆਂ।
ਔਰ ਜਿਵੇਂ ਅਸੀਂ ਪਹਿਲਾਂ ਗੱਲ ਕਰਕੇ ਹਟੇ ਕਿ ਅਸੀਂ ਇੱਥੇ ਬਹੁਤ ਸਾਰੀਆਂ ਮਾਣ ਮੱਤੀਆਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਾਂਗੇ। ਇੱਕ ਦੋ ਮਿੰਟਾਂ ਤੱਕ ਸਾਡੇ ਬਹੁਤ ਹੀ ਆਨਰੇਬਲ ਸੋ
ਜਿੱਦਾਂ ਅਸੀਂ ਹੁਣ ਚਾਹ ਪੀ ਲੈਂਦੇ ਆ, ਚਾਹ ਇੱਕ ਆਪਣੇ ਸਰੀਰ ਨੂੰ ਐਨਰਜੀ ਦੇਣ ਵਾਸਤੇ ਪੀਂਦੇ ਆ। ਇਹ ਫੀਮ ਪੋਸਤ ਵੀ ਇੱਕ ਐਨਰਜੀ ਦੇਣ ਵਾਸਤੇ ਆ, ਨਸ਼ਾ ਨਹੀਂ ਆ। ਹਰਬਲ ਬੂਟੀ ਆ, ਕੁਦਰਤ ਨੇ ਸਾਨੂੰ ਜ਼ਮੀਨ ਦੇ ਵਿੱਚੋਂ ਦਿੱਤੀ ਆ, ਇਹਨੂੰ ਨਸ਼ਾ ਨਹੀਂ ਕਹਿ ਸਕਦੇ। ਇਸ ਕਰਕੇ ਜੇ ਬਾਰਾਂ ਸਟੇਟਾਂ ਇੰਡੀਆ ਦੀਆਂ, ਉਹਦੇ ਵਿੱਚ ਖੇਤੀ ਹੋ ਸਕਦੀ ਆ। ਠੇਕੇ ਪਹਿਲਾਂ ਰਾਜਸਥਾਨ 'ਚ ਸੀ ਖੁੱਲ੍ਹਦੇ, ਹੁਣ ਵੀ ਇਹਨਾਂ ਨੇ ਜਿਹੜੇ ਜਾਣ ਬੁੱਝ ਕੇ ਰਾਜਸਥਾਨ ਦੇ ਆਪਣੇ ਪੰਜਾਬ ਦੇ ਨਾਲ ਨਾਲ ਲੱਗਦੇ ਬੰਦ ਕਰਤੇ ਆ ਕਿ ਕੋਈ ਸਾਨੂੰ ਹਾਈ ਕੋਰਟ ਦੇ ਵਿੱਚ ਬਲਕਾਰ ਸਿੰਘ ਚੋਹਲੇ ਨੇ ਪਾਈ ਸੀ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਕਿਹਾ ਵੀ ਸਾਨੂੰ ਰਾਜਸਥਾਨ ਦੇ ਠੇਕਿਆਂ ਦੀ ਫੋਟੋ ਖਿੱਚ ਕੇ ਲਿਆ ਦਿਓ। ਇਹਨਾਂ ਨੇ ਉੱਧਰ ਕਹਿ ਕੇ ਰਾਜਸਥਾਨ 'ਚ ਉਹ ਵੀ ਬੰਦ ਕਰਵਾ ਤੇ, ਤੇ ਅੱਗੇ ਖੁੱਲ੍ਹਦੇ ਸੀ, ਹੁਣ ਉਹ ਬੰਦ ਕਰਤੇ ਕਿ ਫੋਟੋ ਖਿੱਚ ਕੇ ਨਾ ਕੋਈ ਪਾ ਦੇਵੇ।
ਕੀ ਬਾਕੀ ਖੇ- ਬਾਕੀ ਖੇਤਰਾਂ 'ਚ, ਜਿੱਦਾਂ ਕਿ ਬਾਕੀ ਸਟੇਟਾਂ 'ਚ ਖਸਖਸ ਦੀ ਖੇਤੀ ਹੋ ਰਹੀ ਹੈ ਜੀ?
ਹੋ ਰਹੀ ਆ, ਹੋ ਰਹੀ ਆ ਜੀ, ਹੋ ਰਹੀ ਆ।
ਹੋ ਰਹੀ ਹੋ ਰਹੀ।
ਦੋ ਸੌ ਪੈਂਤੀ ਕਿੰਨੇ ਟਨ ਜਿਹੜੀ ਆ ਉਹ ਜਿਹੜੀ ਬਾਹਰ ਜਾਂਦੀ ਆ ਸਾਡੀ ਇੰਡੀਆ ਤੋਂ ਫੀਮ।
ਲੈ ਵੀ ਮੇਲੇ ਦੇ ਵਿੱਚ ਤੁਹਾਨੂੰ ਦੇਸੀ ਘੇ ਦੀ ਜਲੇਬੀ ਸੌ ਰੁਪਏ ਦਾ ਪੀਸ ਆ। ਦੇਖ ਸਕਦੇ ਹੋ ਦੋਸਤੋ, ਤੁਹਾਨੂੰ ਮੇਲੇ ਦਾ ਦ੍ਰਿਸ਼ ਦਿਖਾ ਰਹੇ ਹਾਂ। ਅੱਸੀ ਰੁਪਏ ਦਾ ਵੀਰੇ, ਅੱਸੀ ਰੁਪਏ ਦਾ ਦੋਸਤੋ ਪੀਸ ਆ।
ਬੜੀਆਂ ਸਿਹਤ ਨਾਲ ਜੁੜੀਆਂ ਤੇ ਪਸ਼ੂ ਦੇ ਵਿੱਚ ਬਹੁਤ ਸ਼ਖਸੀਅਤਾਂ ਸਾਡੇ ਨਾਲ ਇਸ ਮੰਚ ਤੇ ਹਾਜ਼ਰ ਹੋਣਗੀਆਂ। ਸੋ ਇਹਨਾਂ ਦੋਵਾਂ ਨੂੰ ਗਗਨ ਦਾ ਸਵਾਗਤ ਕਰੀਏ। ਐਮਐਲਏ ਜ਼ਿਲ੍ਹਾ ਮਿੱਤਲ ਜੀ ਪੰਜਾਬ
ਹਾਂਜੀ ਦੋਸਤੋ, ਦੇਖ ਸਕਦੇ ਹੋ ਬਾਕਸ ਵੈਗਨ ਇਹ ਵੀ ਮੇਲੇ ਦੇ ਵਿੱਚ ਉਰੇ ਲੱਗੀ ਹੋਈ ਆ। ਕਿਸਾਨ ਮੇਲੇ ਦੇ ਵਿੱਚ ਤੁਹਾਨੂੰ ਨਵੀਆਂ ਨਵੀਆਂ ਗੱਡੀਆਂ ਦੋਸਤੋ ਉਰੇ ਵੀ ਦਿਖ ਜਾਣਗੀਆਂ। ਕਿਸਾਨ ਮੇਲਾ ਰਾਜਪੁਰਾ ਦੇ ਵਿੱਚ ਜੋ ਚੱਲ ਰਿਹਾ। ਇਹ ਦੋਸਤੋ ਸਨਰੂਫ ਵਾਲੀ ਆ ਗਈ। ਕਿਸਾਨ ਮੇਲਾ ਰਾਜਪੁਰਾ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਦੋਸਤੋ ਮਿਲ ਜਾਣਗੀਆਂ।
ਖਾਸਾ ਮਾਮਲਾ ਇਕੱਠ ਆ। ਮੋਬਾਈਲ ਫੋਨ ਗੁੰਮ ਹੋ ਗਏ ਨੇ,
ਦੋਸਤੋ, ਕਿਸਾਨ ਮੇਲੇ ਦੇ ਵਿੱਚ ਆਪਾਂ ਅੱਜ ਪਹੁੰਚ ਗਏ ਸੀ, ਤੁਹਾਨੂੰ ਕਿਸਾਨ ਮੇਲੇ ਦਾ ਵਿਊ ਦਿਖਾ ਰਹੇ ਹਾਂ।
ਸ਼੍ਰੀ ਰਾਕੇਸ਼ ਟਿਕੈਤ ਜੀ, ਸੋ ਉਹਨਾਂ ਦੀ ਟੀਮ ਨੇ, ਦੋ ਮੈਂਬਰਾਂ ਨੇ ਲਗਭਗ ਕਹਿੰਦੇ ਕਿ ਤਿੰਨ ਮੋਬਾਈਲ ਫੋਨ ਜਿਹੜੇ ਉਹ ਗੁੰਮ ਹੋਏ ਹੈ। ਸੋ ਪਲੀਜ਼ ਥੋੜ੍ਹਾ ਜਿਹਾ ਧਿਆਨ ਰੱਖੋ ਜੀ।
ਤੈਨੂੰ ਮਿਲੂਗਾ ਜੇ ਆ ਕੇ ਸੋਸਾਇਟੀ ਚ। ਮੈਂ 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 ਸਮਝਿਆ ਨਹੀਂ ਇਹਨਾਂ ਦੇ ਪਹਿਲਾਂ ਦੋ ਦੋ ਤੋਂ ਚਾਰ ਚਾਰ ਚੱਕਦੇ ਤੇ ਉਹਨਾਂ ਨੂੰ ਮਿਲਦੇ।
ਪੰਜ ਫੋਨ ਨੇ ਔਰ ਤਿੰਨ ਚਾਰ ਪਰਸ ਨੇ ਜੀ।
ਹੁਣ ਮੈਂ ਤਾਂ ਪਹਿਲਾਂ ਹੀ ਪੱਚੀ ਥੱਲੇ ਚੱਕਦਾ, ਉਹਦੇ ਕਰਕੇ ਮੇਰਾ
ਸੋ ਬੜੀ ਹੈਰਾਨੀ ਵਾਲੀ ਗੱਲ ਹੈ। ਔਰ ਨਾਲ ਹੀ ਜਨਤਾ ਵਾਸਤੇ ਵੀ ਕਿ ਸਾਡੀ ਸਿਕਿਉਰਿਟੀ ਨੂੰ ਵੀ, ਪੰਜਾਬ ਪੁਲਿਸ ਨੂੰ ਵੀ, ਉਹ ਵੀ ਥੋੜਾ ਇਸ ਚੀਜ਼ ਤੇ ਗੌਰ ਫਰਮਾਉਣ, ਕਿਉਂਕਿ ਪੰਜ ਮੋਬਾਈਲ ਔਰ ਤਿੰਨ ਚਾਰ ਪਰਸ ਜਿਹੜੇ ਜੀ ਗੁੰਮ ਹੋਏ ਆ।
ਕਿਸਾਨ ਮੇਲੇ ਦੇ ਵਿੱਚ ਦੋਸਤੋ ਇਹ ਚੀਜ਼ਾਂ ਡੈਮੋ ਦੇ ਵਿੱਚ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ।
ਡਾਕਟਰ ਮਨਮੀਤ ਸਿੰਘ ਜੀ, ਉਹਨਾਂ ਨੂੰ ਧਰਤੀ ਦਾ ਆਕਸੀਜਨ ਲੈਣ ਲਈ ਕਿਹਾ ਜਾਂਦਾ।
ਉਹਦੇ ਮਾਲਕ ਬੈਠਾ, ਉਹਨੂੰ ਮਿਲਣਾ।
ਲੈ ਵੀ ਦੋਸਤੋ, ਫਲਾਂ ਦੇ, ਫੁੱਲਾਂ ਦੇ ਅਲੱਗ-ਅਲੱਗ ਵੈਰਾਈਟੀ ਤੁਹਾਨੂੰ ਉਰੇ ਦੇਖਣ ਨੂੰ ਮਿਲ ਜੂਗੀ, ਦੇਖ ਸਕਦੇ ਹੋ ਤੁਸੀਂ।
ਉਹਦੇ ਬਣਾ ਦੇ ਵੀਡੀਓ।
ਦੇਖ ਸਕਦੇ ਹੋ ਤੁਸੀਂ, ਛੋਟੇ ਟਰੈਕਟਰ ਵੀ ਤੁਹਾਨੂੰ ਉਰੇ ਦੇਖਣ ਨੂੰ ਮਿਲ ਜਾਣਗੇ ਜੀ। ਦੇਖ ਸਕਦੇ ਹੋ ਤੁਸੀਂ, ਕਿਸਾਨ ਮੇਲੇ ਦੇ ਵਿੱਚ ਬਹੁਤ ਇਕੱਠ ਹੋ ਗਿਆ ਦੋਸਤੋ।
ਹਾਂ, ਉੱਥੇ ਖੜ ਕੇ ਲੰਬੀ ਵੀਡੀਓ ਬਣਾਈ।
ਦੇਖ ਸਕਦੇ ਹੋ ਦੋਸਤੋ, ਸੋਲਰ ਪੈਨਲ ਵੀ ਉਰੇ ਅਵੇਲੇਬਲ ਨੇ।
ਤੁਸੀਂ ਕਿਹੜਾ ਭਾਈ ਹੋਇਆ?
ਦੇਖ ਸਕਦੇ ਹੋ ਦੋਸਤੋ, ਤੁਹਾਨੂੰ ਵੱਖਰੀਆਂ ਵੱਖਰੀਆਂ ਚੀਜ਼ਾਂ ਦੇਖਣ ਨੂੰ, ਗੁਰਮੁਖ ਰੀਪਰ।
ਜੋ ਟਾਇਰ ਦੀ ਹਾਈਟ ਆ B K T ਦਾ, ਜੋ ਬਾਈ ਹੁਣੀ ਐਡ ਕਰ। ਹਾਂਜੀ ਦੋਸਤੋ, ਇੱਧਰ ਤੁਸੀਂ ਦੇਖ ਸਕਦੇ ਹੋ ਸੋਨਾਲੀਕਾ ਨੇ ਅਲੱਗ-ਅਲੱਗ ਸ਼ੋਆਂ ਦੇ ਵਿੱਚ ਫੋਰ ਵੀਲ ਟਰੈਕਟਰ ਖੜੇ ਕਰੇ ਹੋਏ ਨੇ। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫੋਰ ਵੀਲ ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਲਾਂਚ ਕਰਿਆ ਕੰਪਨੀ ਨੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਜਿਨ੍ਹਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੀਆਂ ਅੱਜ ਬੁੱਕਾਂ ਵਿਕ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਬਾਕੀ ਮਹਾਰਾਣੀ ਜਿੰਦਾ, ਜਿਨ੍ਹਾਂ ਨੇ ਕੌਮ ਲਈ, ਸਿੱਖ ਧਰਮ ਦੇ ਲਈ, ਧਰਮ ਨੂੰ ਬਚਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੀਆਂ ਅੱਜ ਬੁੱਕਾਂ ਮੇਲਿਆਂ ਦੇ ਵਿੱਚ ਦੋਸਤੋ ਵਿਕ ਰਹੀਆਂ ਨੇ। ਦੇਖ ਸਕਦੇ ਹੋ ਦਸ਼ਮੇਸ਼ ਕੰਬਾਈਨ ਵਾਲਿਆਂ ਦੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਤੁਹਾਨੂੰ ਕਿਸਾਨ ਮੇਲਾ ਜੋ ਚੱਲ ਰਿਹਾ ਰਾਜਪੁਰਾ ਸ਼ਹਿਰ ਦੇ ਵਿੱਚ, ਮੰਡੀ ਦੇ ਵਿੱਚ, ਅਨਾਜ ਮੰਡੀ ਦੇ ਵਿੱਚ, ਉਹਦਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ। ਆਪਾਂ ਆਵਾਜ਼ ਬੰਦ ਕਰਤੀ ਸੀ, ਪਿੱਛੋਂ ਡੀਜਿਆਂ ਦੀ ਬਹੁਤ ਆਵਾਜ਼ ਆ ਰਹੀ ਸੀ ਦੋਸਤੋ, ਇਸ ਕਰਕੇ ਤੁਹਾਨੂੰ ਆਵਾਜ਼ ਬੰਦ ਕਰਕੇ ਇਹ ਦਿਖਾ ਰਹੇ ਹਾਂ। ਰਾਜਪੁਰੇ ਸ਼ਹਿਰ ਦੇ ਵਿੱਚ ਜੋ ਸਭ ਨਾਲੋਂ ਵੱਡਾ ਮੇਲਾ ਲੱਗ ਰਿਹਾ, ਕਿਸਾਨ ਮੇਲਾ। ਤੁਸੀਂ ਦੇਖ ਸਕਦੇ ਹੋ ਸਟੇਜ ਦੇ ਉੱਪਰ ਗਾਇਕ ਆਉਣੇ ਸ਼ੁਰੂ ਹੋ ਚੁੱਕੇ ਨੇ ਅਤੇ ਇੱਧਰੋਂ ਕਿਸਾਨਾਂ ਦਾ ਅਤੇ ਬਹੁਤ ਸਾਰੇ ਵੀਰ ਦੂਰੋਂ ਦੂਰੋਂ ਪਹੁੰਚੇ ਨੇ। ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਹਜੇ ਹੌਲੀ ਹੌਲੀ ਇਕੱਠ ਵੱਧਦਾ ਜਾ ਰਿਹਾ ਦੋਸਤੋ। ਕਿਸਾਨ ਮੇਲਾ ਰਾਜਪੁਰਾ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਕਿਸਾਨ ਮੇਲਾ ਜੋ ਰਾਜਪੁਰੇ ਚੱਲ ਰਿਹਾ, ਉਹਦਾ ਲਾਈਵ ਸਾਰਾ ਦਿਖਾ ਰਹੇ ਹਾਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਸਾਡੇ ਚੈਨਲ ਨੂੰ ਫੋਲੋ ਕਰਕੇ ਰੱਖੋ, ਸਬਸਕ੍ਰਾਈਬ ਕਰ ਲਓ ਦੋਸਤੋ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ ਆਪਣੇ YouTube channel ਦੇ ਉੱਪਰ।
ਡੇਢ ਇੰਚੀ ਸਾਰੇ ਪੰਦਰਾਂ ਸੌ, ਅਠਾਰਾਂ ਸੌ।